ਸੋ ਲਓ ਜੀ, ਦੂਜੀ ਡੈਸਟੀਨੇਸ਼ਨ ਸਾਡੀ ਆ ਗਈ ਹੈ ਰੰਗ ਜੀ ਮੰਦਿਰ, ਜਿਹੜੀ ਕਿ ਇਤਿਹਾਸਿਕ ਮੰਦਿਰ ਹੈ। ਇੱਥੇ ਪੰਡਤ ਵੀ ਦੱਸਦੇ ਨੇ, ਪੈਸੇ ਲੈ ਕੇ, ਦਸ ਵੀਹ ਰੁਪਏ ਲੈ ਕੇ ਸਾਰਾ ਇਤਿਹਾਸ ਦੱਸਦੇ ਨੇ। ਮੀਰਾਬਾਈ ਦੀ ਜੇਲ੍ਹ ਵੀ ਬਣੀ ਹੋਈ ਹੈ ਇੱਥੇ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਮੰਦਿਰ ਖੁੱਲ੍ਹਣੇ ਦਾ ਸਮੇਂ ਚਾਰ ਵਜੇ ਆ। ਹੁਣ ਦੇਖਦੇ ਆ ਵੀ ਇਹ ਅੰਦਰ ਜਾਣ ਦਿੰਦੇ ਕਿ ਨਹੀਂ ਦਿੰਦੇ। ਠੀਕ ਹੈ। ਤੇ ਭਾਈ ਦੇ ਮਗਰ ਬਾਂਦਰ ਪੈ ਗਿਆ ਸੀ, ਇਹਨਾਂ ਨੇ ਆਣ ਕੇ ਜੇਲ੍ਹ 'ਚ ਪਾ ਲਈ, ਬਹੁਤ ਮਾੜੀ ਹੋਈ ਇਹਨਾਂ ਨਾਲ। ਸੋ ਚੱਲਦੇ ਹੁਣੇ ਮੋਰ ਬਣਾ ਦਿੰਦੇ, ਅੱਗੇ ਚੱਲਦੇ ਆ, ਆ ਜਾਓ। ਸੋ ਇਹ ਅੰਦਰ ਦਾ ਵਿਊ ਹੈ। ਸਭ ਤੋਂ ਪਹਿਲਾਂ ਤੁਹਾਨੂੰ ਜੇਲ੍ਹ ਦਿਖਾਉਂਦੇ ਆ। ਜਿਹੜਾ ਜੇਲ੍ਹ ਸੀਗੀ ਮੀਰਾਬਾਈ ਦੀ, ਉਹ ਇੱਧਰ ਬਣੀ ਆ ਅੱਗੇ। ਤੁਹਾਨੂੰ ਦੱਸ ਦਿੰਦੇ ਆ, ਇੱਥੇ ਨਾ ਜਿਹੜੀ ਦੋ ਤਰ੍ਹਾਂ ਦੀ ਟਿਕਟਾਂ ਮਿਲਦੀਆਂ, ਇੱਕ ਤਾਂ ਵਾਹਨਘਰ, ਇੱਕ ਸ਼ੀਸ਼ ਮਹਿਲ, ਇੱਕ ਲੀਲਾਘਰ। ਤਿੰਨ ਤਰ੍ਹਾਂ ਦੀ ਟਿਕਟਾਂ ਮਿਲਦੀਆਂ। ਵੀਹ ਰੁਪਏ ਇੱਕ ਜਣੇ ਦੀ ਟਿਕਟ ਹੈ ਤੇ ਆਪਾਂ ਹੁਣ ਟਿਕਟ ਲੈ ਲਈ ਹੈ। ਸੱਠ ਰੁਪਏ ਜਿਹੜੇ ਆਪਣੇ ਲੱਗੇ ਆ, ਕਿਉਂਕਿ ਵੀਹ ਰੁਪਏ 'ਚ ਸਾਰਾ ਕੁਝ ਤੁਸੀਂ ਮੰਦਰ, ਸ਼ੀਸ਼ ਮਹਿਲ ਸਾਰੇ। ਹੁਣ ਆਪਾਂ ਤੁਹਾਨੂੰ ਲੀਲਾ ਦਿਖਾਵਾਂਗੇ। ਸਭ ਤੋਂ ਪਹਿਲਾਂ ਲੀਲਾ ਘਰ ਚੱਲਦੇ ਆ। ਸੋ ਸਭ ਤੋਂ ਪਹਿਲਾਂ ਚੱਲਦੇ ਆ ਆਪਾਂ ਅੰਦਰ। ਟਿਕਟ ਆਪਾਂ ਲੈ ਲਈ ਹੈ। ਰਾਮ ਰਾਮ ਜੀ, ਲੈ ਲਓ ਟਿਕਟ। ਇੱਥੇ ਵੀ ਜਿਹੜੀ ਮਸ਼ੀਨਾਂ ਨਾਲ ਚੱਲਦੀਆਂ ਸਾਰੀਆਂ ਮੂਰਤੀਆਂ। ਠੀਕ ਹੈ, ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਮਤਸਿਆ ਅਵਤਾਰ। ਲਓ ਜੀ, ਦੇਖੋ ਮਤਸਿਆ ਅਵਤਾਰ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਇਹ ਜਦੋਂ ਸਮੁੰਦਰ ਮੰਥਨ ਹੋਇਆ ਸੀ ਉਹਦੀਆਂ ਵੀਡੀਓ ਆ। ਸਮੁੰਦਰ ਮੰਥਨ ਹੋਇਆ ਸੀ ਦੇਵਤਾ 'ਚ ਤੇ ਅਸੁਰ 'ਚ। ਆਹ ਦੇਖੋ, ਹੁਣ ਆਪਾਂ ਚੱਲਦੇ ਹਾਂ ਬਰਾਹ ਅਵਤਾਰ। ਠੀਕ ਹੈ ਜੀ, ਸਾਰੀਆਂ ਆਲਮੋਸਟ ਮੂਰਤੀਆਂ ਚੱਲਦੀਆਂ ਇੱਥੇ। ਮਹਾਰਸ, ਆਹ ਦੇਖੋ ਜੀ, ਇੱਕ ਆ ਗਿਆ ਵਾਮਨ ਅਵਤਾਰ, ਪਰਸ਼ੂਰਾਮ ਅਵਤਾਰ, ਰਾਮ ਅਵਤਾਰ, ਕਲਕੀ ਅਵਤਾਰ, ਜਿਹਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਕਲਕੀ ਅਵਤਾਰ ਇਦਾਂ ਦਾ ਹੋਏਗਾ ਕੁਛ। ਤੇ ਅੱਗੇ ਚੱਲਦੇ ਹਾਂ। ਇਹ ਉਹੀ ਜਿਹੜੀ ਚੀਜ਼ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ ਅਸੀਂ, ਮੈਂ ਤੁਹਾਨੂੰ ਕੈਮਰੇ ਵਿੱਚ ਦਿਖਾ ਦਿੰਦਾ। ਜਨਮ ਸਥਲ ਸੇ ਗੋਕੁਲ ਆਗਮਨ, ਦ੍ਰੌਪਦੀ ਚੀਰਹਰਨ, ਭਗਵਾਨ ਜੀ ਕੀ ਸਵਾਰੀ, ਗੋਵਰਧਨ ਲੀਲਾ, ਜਦੋਂ ਗੋਵਰਧਨ ਪਰਬਤ ਚੱਕਿਆ ਸੀਗਾ। ਇਹ ਆ ਦੇਖੋ ਤੁਸੀਂ, ਮੀਰਾ ਕੇ ਪ੍ਰਭੂ ਗਿਰਧਰ ਨਾਗਰ, ਮੀਰਾ ਬਾਈ। ਇਹਨਾਂ ਵਰਗੀ ਭਗਤੀ ਤਾਂ ਕਿਸੇ ਨੇ ਕੀਤੀ ਨਹੀਂ ਅੱਜ ਤੱਕ ਮੇਰੇ ਹਿਸਾਬ ਨਾਲ। ਚਲੋ, ਇਹ ਰਾਵਣ ਵੱਧ ਤੇ ਸ਼੍ਰੀ ਰਾਮ ਜੀ ਕੀ ਰਾਜਗੱਦੀ। ਆਹ ਦੇਖੋ ਜੀ, ਗ੍ਰਹਿ ਗੱਜ ਗ੍ਰਹਿ ਉਧਾਰ, ਗਰਜ ਗ੍ਰਹਿ ਉਧਾਰ ਕੀ ਮਤਲਬ ਹੋਇਆ? ਆਹ ਦੇਖੋ। ਚਲੋ ਅੱਗੇ ਚੱਲਦੇ ਹਾਂ ਜੀ।
ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਸੋ ਇਹ ਵੀ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ, ਇਤਿਹਾਸਿਕ ਮੰਦਿਰ ਹੈ। ਤੇ ਆਪਾਂ ਕਰਦੇ ਹਾਂ ਐਂਟਰੀ। ਉਹ ਕੀ ਚੱਟੀ ਜਾਂਦਾ ਭਾਜੀ, ਹੁਣ ਪਤਾ ਨਹੀਂ ਕਾਹਦਾ ਗੁੱਸਾ ਚੜਿਆ ਹੋਇਆ, ਕੰਧਾਂ ਹੀ ਚੱਟੀ ਜਾਂਦੇ ਆ। ਇਹ ਗੁੱਸੇ ਹੋ ਗਿਆ, ਇਹਨੂੰ ਐਨਕ ਨਹੀਂ ਦਿੱਤੀ ਸੁੰਮੀ ਨੇ, ਇਹ ਗੁੱਸੇ ਹੋ ਗਿਆ। ਸੋ ਪਹਿਲਾਂ ਮੰਦਿਰ ਦੇਖੋ ਤੁਸੀਂ, ਮੰਦਿਰ ਦੀਆਂ ਜਿਹੜੀ ਅੰਦਰਲੀਆਂ ਖੂਬਸੂਰਤ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਐਨਕ ਨਾ ਪਾਓ ਵੀਰ ਜੀ, ਖਤਰਾ ਜਿਹੜਾ ਬਹੁਤ ਜ਼ਿਆਦਾ ਮੰਡਰਾ ਰਿਹਾ ਤੁਹਾਡੇ ਆਸ-ਪਾਸ। ਤੇ ਬਾਰਿਸ਼ ਹਲਕੀ ਹਲਕੀ ਭੂਰ ਸ਼ੁਰੂ ਹੋ ਗਈ, ਪਹਿਲਾਂ ਸਵੇਰੇ ਥੋੜ੍ਹੀ ਜਿਹੀ ਗਰਮੀ ਹੋ ਗਈ ਸੀ, ਹੁਣ ਫੇਰ ਭੂਰ ਸ਼ੁਰੂ ਹੋ ਗਈ ਆ। ਇੱਕ ਵਾਰੀ ਮੰਦਿਰ ਤੁਸੀਂ ਦੇਖੋ, ਮੰਦਿਰ ਖੁੱਲ੍ਹੇਗਾ ਚਾਰ ਵਜੇ। ਬਾਕੀ ਇੱਕ ਵਾਰ ਤੁਹਾਨੂੰ ਮੰਦਿਰ ਦੀ ਬਿਲਡਿੰਗ ਦਿਖਾਉਂਦੇ ਹਾਂ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ, ਪੱਥਰ ਦਾ ਮੰਦਿਰ ਬਣਿਆ ਹੋਇਆ ਸਾਰਾ ਇਹ ਆਲਮੋਸਟ। ਤੇ ਆ ਤੁਸੀਂ ਦੇਖ ਸਕਦੇ ਹੋ ਪੁਰਾਣੇ ਅਲੌਕਿਕ ਦ੍ਰਿਸ਼ਾਂ ਦੇ ਨਾਲ ਇਹ ਬਣੇ ਹੋਏ ਨੇ ਸਾਰੇ। ਬੱਚਿਆਂ ਦੇ ਸਕੂਲ ਟੂਰ ਆਇਆ ਹੋਇਆ। ਇਹ ਮੰਦਿਰ ਆ ਗਿਆ ਜੀ।
ਅੰਦਰ
ਚਲੋ ਜੀ ਅੱਗੇ ਚੱਲਦੇ ਹਾਂ। ਆਹ ਦੇਖੋ ਅਲੌਕਿਕ ਦ੍ਰਿਸ਼ ਤੁਸੀਂ, ਪੁਰਾਣੀਆਂ ਚੀਜ਼ਾਂ ਦੇ ਨਾਲ ਜਿਵੇਂ ਬਣਿਆ ਹੋਇਆ। ਸੋ ਇੱਥੇ ਬੱਚਿਆਂ ਦੇ ਟੂਰ ਵੀ ਆਉਂਦੇ ਰਹਿੰਦੇ ਨੇ ਤਾਂ ਜੋ ਇਹਨਾਂ ਦਾ ਹਿਸਟਰੀ ਜਿਹੜੀ ਕ੍ਰੀਏਟ ਕੀਤੀ ਜਾਵੇ। ਸਾਰੇ ਬੱਚੇ ਦੇਖ ਰਹੇ ਨੇ, ਬੱਚੇ ਟੂਰ ਤੇ ਆਏ ਹੋਏ ਨੇ। ਸੋ ਸਭ ਤੋਂ ਪਹਿਲਾਂ ਆਪਾਂ ਮੰਦਿਰ ਦੀ ਤੁਹਾਨੂੰ ਬਿਲਡਿੰਗ ਦਿਖਾਉਂਦੇ ਹਾਂ। ਉਹ ਭਾਈ ਥੋੜੇ ਰੁੱਸ ਗਏ ਨੇ, ਪਤਾ ਨਹੀਂ ਕੀ ਚੱਕਰ ਪੈ ਗਿਆ।
ये सब क्या देखना पड़ रहा है?
ਤੇ ਪ੍ਰੇਮੀ ਜੋੜਾ ਸੀਗਾ, ਪ੍ਰੇਮੀ ਜੋੜਾ,
मेरे साथ अन्याय हुआ है।
ਪ੍ਰੇਮੀ ਜੋੜਾ ਫੜਿਆ ਗਿਆ। ਵੀਡੀਓ ਵੀਡੀਓ ਕਿਹਨੇ ਬਣਾਈ ਮੇਰੇ ਮੁੰਡੇ ਦੀ?
ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਇਹ ਨੇ ਸਾਰੇ ਬੜੇ ਖੁਸ਼ ਨੇ। ਆਪਾਂ ਪੁੱਛਦੇ ਹਾਂ ਬੱਚਿਆਂ ਨੂੰ ਕਿੱਥੋਂ ਆਏ ਆ ਇਹ। ਸਾਰੇ ਬੱਚੇ ਆਏ ਨੇ ਛੋਟੇ ਛੋਟੇ। ਕਹਾਂ ਸੇ ਆਏ ਹੋ ਆਪ? ਮਥੁਰਾ ਕੇ ਹੀ ਆ। ਚਲੋ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਮੰਦਿਰ ਬਹੁਤ ਸੋਹਣਾ ਇੱਧਰੋਂ। ਇੱਧਰ ਮਿਲਦਾ ਬਾਬਾ ਜੀ ਪਰਸਨਲੀ, ਸੀਕ੍ਰੇਟ ਰੂਮ ਹੈ।
ਉਹ ਸੀਕ੍ਰੇਟ ਰੂਮ ਹੈ।
ਤੇ ਮਿੱਠੇ ਹੋਣੀ ਮੇਰਾ ਵਿਚਾਰ ਸੀ ਇੱਥੇ ਫੋਟੋ ਖਿੱਚਿਆ ਜਾਣ ਤਾਂ ਸ਼ਾਇਦ ਬਾਹਰੋਂ ਸਮਾਨ ਖਿੱਚਦੇ ਆ।
ਪੱਥਰ ਦਾ ਰਗੜਾਈ ਨਹੀਂ ਕਰਾਈ, ਕੀ ਗੱਲ ਹੋਈ ਭਾਜੀ?
ਓਏ ਦੂਜਾ ਮੰਦਿਰ ਹੈ ਪੱਥਰ ਦਾ, ਪੁਰਾਣੇ ਜ਼ਮਾਨੇ ਦਾ ਮ- ਪੱਥਰ ਹੈ ਸਾਰਾ ਇਹ।
ਇੰਟੈਕਸ ਦਾ ਏਸੀ ਲਵਾ ਰੱਖਿਆ।
ਯਾਰ ਬਾਈ ਯਾਰ ਹੁਣ ਅਸੀਂ ਕੀ ਚੱਕ ਲਿਆ। ਵਾਹਨ ਘਰ, ਇਹ ਵੀ ਸ਼ੀਸ਼ ਮਹਿਲ, ਸ਼ੁਲਕ ਮਾਤਰ ਪੰਦਰਾਂ ਰੁਪਏ। ਇਹਦੀ ਟਿਕਟ ਕੱਟੀ ਹੋਈ ਆਪਾਂ। ਵਾਹਨ ਘਰ, ਹਾਂ ਆਪਾਂ, ਹਾਂ ਸ਼ੀ ਇਹਦੀ ਹੈਗੀ ਹੈ। ਇਧਰ ਸੇ ਟਿਕਟ ਹੈ ਹਮਾਰੀ, ਟਿਕਟ ਦਿਖਾਓ।
ਦੋਨੋਂ ਕੀ ਇੱਕ ਹੀ ਹੈ?
नहीं नहीं अलग अलग है यार। वाहन घर दी अड्डा है। शीश महल किधर है? ये कौन सा इधर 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 अंदर। ਚਲੋ ਵਾਹਨ ਘਰ ਤਾਂ ਦੇਖੀਏ। ਸੋ ਸਭ ਤੋਂ ਪਹਿਲਾਂ ਜਿਹੜਾ ਹੈਗਾ ਇੱਧਰ ਵਾਹਨ ਘਰ ਹੈ, ਤੁਹਾਨੂੰ ਉਹ ਦਿਖਾਉਂਦੇ ਆ। ਅੱਗੇ ਜਾ ਕੇ ਜਿਹੜਾ ਸ਼ੀਸ਼ ਮਹਿਲ ਬਣਿਆ ਉਹਨਾਂ ਨੇ ਦੱਸਿਆ, ਟਿਕਟ ਅਸੀਂ ਲਈ ਹੋਈ ਸੀਗੀ।
ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਸ਼ੀਸ਼ ਮਹਿਲ ਦਿਖਾਉਂਦੇ ਹਾਂ ਪਹਿਲਾਂ, ਸੌਰੀ ਵਾਹਨ ਘਰ ਦਿਖਾਉਂਦੇ ਹਾਂ। ਇਹ ਜਿਹੜੇ ਪ੍ਰਭੂ ਦੇ ਵਾਹਨ ਹੁੰਦੇ ਸੀਗੇ, ਸ਼ੇਸ਼ਨਾਗ ਹੋ ਗਿਆ, ਸਿੰਘ ਹੋ ਗਿਆ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਸੂਰਿਆ ਪ੍ਰਭਾ ਹੋ ਗਿਆ, ਚੰਦਰ ਪ੍ਰਭਾ ਹੋ ਗਿਆ, ਜਿਹੜਾ ਮੁਕਟ ਮੇਰੇ ਖਿਆਲ ਸ਼ਾਇਦ ਹੁੰਦਾ ਸੀਗਾ, ਤੇ ਹੰਸ ਹੋ ਗਿਆ ਜੀ। ਇਹ ਵਾਹਨ ਹੁੰਦੇ ਸੀ ਸਾਰੇ ਦੇਵੀ ਦੇਵਤਿਆਂ ਦੇ। ਹਾਥੀ, ਕਾਚ ਕਾ ਵਿਮਾਨ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਪੂਰਨ ਕੋਠੀ, ਇਹ ਸਾਨੂੰ ਇਸ ਚੀਜ਼ ਬਾਰੇ ਇੰਨਾ ਨਹੀਂ ਪਤਾ ਸ਼ਾਇਦ। ਸ਼੍ਰੀ ਹਨੂਮਾਨ ਜੀ ਔਰ ਕਦਮ ਬ੍ਰਿਕਸ਼, ਇਹ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਮੈਂ ਇੱਕ ਵਾਰੀ ਅੰਦਰੋਂ ਵੀ ਦਿਖਾ ਦਿੰਦਾ ਸਾਰਾ। ਸੋ ਅੱਗੇ ਚੱਲਦੇ ਹਾਂ ਆਪਾਂ। ਆ ਪਾਲਕੀ ਹੁੰਦੀ ਸੀਗੀ ਰਾਜੇ ਮਹਾਰਾਜਾ ਦਾ, ਜਿਵੇਂ ਕਿਹਾ ਜਿਵੇਂ ਤੋਤਾ, ਘੋੜਾ। ਉਸ ਤੋਂ ਬਾਅਦ ਆਹ ਕੀ ਹੈ, ਸਿੰਘ ਸ਼ਾਰਦਲ। ਇਹ ਵੀ ਕੁਛ, ਇਹ ਮੇਰੇ ਖਿਆਲ ਹੁਣ ਚਾਈਨਾ ਦੇ ਵਿੱਚ ਸ਼ਾਇਦ ਇਹਨੂੰ ਪੂਜਿਆ ਵੀ ਜਾਂਦਾ ਮੇਰੇ ਖਿਆਲ ਨਾਲ, ਸ਼ਾਇਦ ਉਹੀ ਚੀਜ਼ ਹੈ ਇਹ ਡਰੈਗਨ ਤਰ੍ਹਾਂ। ਮੈਨੂੰ ਇਸ ਚੀਜ਼ ਦੀ ਇੰਨੀ ਨੌਲੇਜ ਨਹੀਂ ਹੈ। ਖੈਰ, ਗਰੁੜ ਜੀ ਆ ਗਏ, ਜਿਹਦੇ ਬਾਰੇ ਆਪਾਂ ਸਾਰੇ ਸੁਣਦੇ ਹੀ ਹਾਂ, ਹਿੰਦੂ ਧਰਮ ਚੰਗੀ ਤਰ੍ਹਾਂ ਜਾਣਦਾ ਹੈ। ਸਿੰਘ ਹੋ ਗਿਆ, ਫਿਰ ਉਸ ਤੋਂ ਬਾਅਦ ਆਹੀ ਚੀਜ਼ ਆ ਗਈ, ਹਾਥੀ ਹੋ ਗਿਆ, ਪਾਲਕੀ ਹੋ ਗਈ। ਸੋ ਅੱਗੇ ਚੱਲਦੇ ਹਾਂ, ਦੇਖਣਾ। ਸੋ ਆਪਾਂ ਚੱਲਦੇ ਹਾਂ ਅੱਗੇ
ਕਿੱਥੇ ਹੈਗਾ?
ਤੇ ਅੱਗੇ ਸ਼ੀਸ਼ ਮਹਿਲ ਜਾਵਾਂਗੇ ਆਪਾਂ। ਸੋ ਇੱਕ ਬੜਾ ਛੋਟਾ ਜਿਹਾ ਤੇ ਪਿਆਰਾ ਜਿਹਾ ਬੱਚਾ ਬੰਦਾ ਤੁਹਾਨੂੰ ਦਿਖਾਉਂਦੇ ਹਾਂ, ਬੜੀ ਐਕਟਿੰਗ ਕਰ ਰਿਹਾ ਉਹ ਰਿਹਾ ਉੱਪਰ। ਤੇ ਇਹ ਮੈਨੂੰ ਲੱਗਦਾ ਘੋੜੀ ਪਤਾ ਨਹੀਂ ਕਿੱਥੋਂ ਲੈ ਕੇ ਆਏ, ਵਿਚਾਰੀ ਛੱਤ ਨਾਲ ਲੱਗ ਗਈ, ਉਦੋਂ ਬਾਅਦ ਨਿਕਲੀ ਨਹੀਂ, ਫਸ ਗਈ ਇੱਥੇ ਮੈਨੂੰ ਲੱਗਦਾ। ਮਿੱਠੇ ਹੋਣੀ ਕੀ ਕਹਿਣਾ ਚਾਹੋਗੇ? ਘੋੜੀ, ਇਹ ਘੋੜੀ ਹਣੀ ਬੇਟਨ ਲੈ ਦੀ ਆਪਾਂ ਇਸ ਏਸੀ ਦੀ ਸਰਵਿਸ। ਆਹ ਦੇਖੋ ਇੱਕ ਰੱਥ ਖੜਾ ਇੱਥੇ, ਰੱਥ ਵੀ ਤੁਹਾਨੂੰ ਦਿਖਾਉਂਦੇ ਆ। ਰੱਥ ਤੁਸੀਂ ਦੇਖ ਸਕਦੇ ਹੋ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਪੁਰਾਣੇ ਕੋਲ ਖੋਲੋ ਪੈਂਦੀ
ਸ਼ੂਟਰ
ਹੁਣ ਵੀ ਖੋਲ ਕੋ ਕਹਿੰਦਾ।
ਉਹ ਨਹੀਂ, ਉਹਨੂੰ ਪਤਾ ਵਲੋਗ ਬਣਾਈਂਦਾ। ਸਬਸਕ੍ਰਾਈਬ ਭੰਡਾਰ, ਇੱਧਰ ਨਹੀਂ ਜਾਣਾ ਆਪਾਂ।
ਪਤਾ ਤਾਂ ਉਹਨੂੰ ਸਭ ਕੁਝ ਹੀ ਹੈ, ਪਤਾ ਤਾਂ ਮੈਂ ਪਰ ਦੱਸਿਆ ਤਾਂ ਉਹਨੂੰ ਮੈਂ ਵੀ ਸੀਗਾ ਵੀ ਨਿਗਾਹ ਲਿਆ ਹੁਣ ਕੀ ਕਰਾਂ, ਮੰਨਦੇ ਹੀ ਨਹੀਂ।
ਆਪਾਂ ਆ ਗਿਆ ਸ਼ੀਸ਼ ਮਹਿਲ ਆ ਗਿਆ ਇੱਧਰ। ਸੋ ਇਹਦੀ ਵੀ ਆਪਾਂ ਟਿਕਟ ਲਈ ਹੋਈ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਅੱਜ ਦਾ ਜਿਹੜਾ ਵਲੌਗ ਹੈ ਉਹਦੇ ਵਿੱਚ ਕਾਫੀ ਕੁਝ ਤੁਹਾਨੂੰ ਵਰਿੰਦਾਵਨ ਦੀ ਚੀਜ਼ਾਂ ਦਿਖਾਵਾਂਗੇ। ਤੁਹਾਨੂੰ ਕਾਰਡ ਦੀ ਵੀ ਫੋਟੋ ਦਿਖਾਈ ਸੀ ਜਿੱਥੋਂ ਤੁਸੀਂ ਸਾਰਾ ਗਾਈਡੈਂਸ ਲੈ ਸਕਦੇ ਹੋ। ਤੇ ਆਹ ਦੇਖੋ ਕੀ ਲਿਖਿਆ, ਬੰਦਰੋਂ ਔਰ ਜੇਬ ਕਤਰੋਂ ਸੇ ਸਾਵਧਾਨ। ਅੱਗੇ ਚੱਲਦੇ ਹਾਂ। ਦੇਖੋ ਜੀ, ਸ਼ੀਸ਼ ਮਹਿਲ ਆ ਗਿਆ। ਇਹ ਵੀ ਕੋਈ ਅਲੌਕਿਕ ਦ੍ਰਿਸ਼ ਹੈ ਦੇਖਣ ਵਾਲਾ ਤੇ ਬਹੁਤ ਹੀ ਖੂਬਸੂਰਤ ਕਲਾਕ੍ਰਿਤੀ ਦੇ ਨਾਲ ਬਣਿਆ ਹੋਇਆ। ਦੇਖੋ ਹੁਣ ਸਾਰਾ ਦਿਖਾਉਂਦੇ ਇੱਕ ਵਾਰੀ ਜ਼ੂਮ ਕਰਕੇ ਵੀ। ਚਲੋ ਜੀ, ਸ਼ੀਸ਼, ਓਕੇ। ਸੋ ਇੱਥੇ ਫੋਟੋ ਖਿੱਚਣਾ ਮਨਾ ਜੀ, ਇਸ ਕਰਕੇ ਵੀਡੀਓ ਨਹੀਂ ਬਣਾ ਸਕਦੇ ਤੇ ਇੱਥੇ ਬੰਦ ਕਰਦੇ ਆ ਇਹਨੂੰ। ਦੇਖੋ ਜੀ ਮੰਦਿਰ ਦਾ ਵਿਊ, ਬੜਾ ਸੋਹਣਾ ਮੰਦਿਰ ਹੈ ਦੇਖੋ। ਉਹ ਜਿਵੇਂ ਉਹ ਸਾਊਥ ਵਗੈਰਾ 'ਚ ਮਿਊਜ਼ਿਕ ਜਿਹਾ ਚੱਲਦਾ ਹੁੰਦਾ, ਉਦਾਂ ਦਾ ਮਿਊਜ਼ਿਕ ਚੱਲ ਰਿਹਾ ਦੇਖੋ। ਚਲੋ ਚਲੋ ਉਧਰ ਪਈਆਂ।
ਚੱਪਲਾਂ ਕਿੱਥੇ ਆਪਣੀ?
ਚਲੋ ਜੀ, ਹੁਣ ਆਪਾਂ ਇੱਥੇ ਰੁਕੇ ਸੀਗੇ, ਥੋੜੀ ਬਾਰਿਸ਼ ਤੇਜ਼ ਹੋ ਗਈ, ਚਲੋ ਲੱਸੀ ਪੀਂਦੇ ਹਾਂ। ਇੱਥੋਂ ਦੀ ਲੱਸੀ ਬਹੁਤ ਮਸ਼ਹੂਰ ਹੈ, ਜਦੋਂ ਵੀ ਤੁਸੀਂ ਆਓ ਇੱਥੇ ਲੱਸੀ ਜ਼ਰੂਰ ਪੀ ਕੇ ਜਾਇਓ। ਤੁਹਾਨੂੰ ਦਿਖਾਉਂਦੇ ਲੱਸੀ ਦੇ ਵਿੱਚ ਦਹੀਂ, ਕਰੀਮ ਵਗੈਰਾ ਪਾ ਕੇ ਨਾਲੇ ਕੇਸਰ ਪਾ ਕੇ ਦਿੰਦੇ ਮਿੱਟੀ ਦੇ ਕੱਪ ਦੇ ਵਿੱਚ। ਆਹ ਦੇਖੋ ਜੀ।
ਰੇਟ ਪਤਾ ਕਿੰਨਾ?
ਔਰ ਰੇਟ ਕਿੰਨੇ ਦਾ ਬਈ?
ਉਹ ਨਾ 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 ਨਾ, ਡਿਸਕਾਊਂਟ
ਪੰਜਾਹ ਰੁਪਏ ਕੱਪ। ਠੀਕ ਆ, ਤਾਂ ਪੰਜਾਹ ਰੁਪਏ ਦਾ ਤੁਸੀਂ ਦੇਖ ਸਕਦੇ ਹੋ। ਤੇ ਚਾਟੇ ਦੀ ਲੱਸੀ ਵੀ ਬਣਦੀ ਹੈ, ਇਹ ਪੂਰੀ ਘੈਂਟ ਕੰਮ ਹੈ, ਦੇਖੋ ਇੱਕ ਵਾਰੀ। ਤੇ ਤੁਹਾਨੂੰ ਹਾਂਜੀ ਕਿੱਦਾਂ ਲੱਗਿਆ ਟੇਸਟ?
ਪੱਕਾ।
ਹਾਂਜੀ, ਗਾਲਾਂ ਨਾ ਕੱਢ ਕੇ ਲੋਕ ਗਿੱਲੀ ਆਣਾ ਐਂ ਪਾ ਦੂੰਗਾ ਮੈਂ।
ਬਹੁਤ ਘੈਂਟ,
ਹਾਂ, ਕਿਵੇਂ ਲੱਗੀ ਪੀ ਕੇ ਦੱਸ ਜਲਦੀ ਪੀ।
ਬਹੁਤ ਘੈਂਟ।
ਤੋ ਗਾਇਸ, ਜੇਬ ਕਤਰਿਆਂ ਤੋਂ ਸਾਵਧਾਨ, ਇੱਕ ਵਾਰ ਤੁਸੀਂ ਸ਼ਕਲ ਦੇਖ ਲਓ, ਜੇਬ ਕਤਰਿਆਂ ਤੋਂ ਬਚ ਕੇ ਰਹਿਣਾ ਹੈ। ਕਿਤੇ ਤੁਹਾਡੇ ਪੈਸੇ ਚੋਰੀ ਹੁੰਦੇ ਆ, ਬੰਦਾ ਜੇਬ ਕਤਰਾ ਹੀ ਆ ਇੱਥੇ। ਸ਼ਕਲੋਂ ਇਹ ਚੋਰ ਲੱਗਦਾ ਦੇਖੋ। ਕਿਵੇਂ ਲੱਗੀ ਬਿੱਲੋ?
ਉਹ ਆ ਗਿਆ ਬਿੱਲੂ।
ਇਹ।